ਬਾਤ ਕਰਦਾ। ਆਹ ਜਿਹੜਾ ਇਲੈਕਸ਼ਨ ਹੈ, ਆ ਤੁਸੀਂ ਤੁਸੀਂ ਲੜਿਆ ਸਹੀ ਮੈਡਲ ਵਰਕਰਾਂ ਨੇ, ਜਿਵੇਂ ਨਾ ਵਰਕਰਾਂ ਵਿੱਚ ਸੀ ਕਿ ਅਸੀਂ ਜਿੱਤਣਾ ਹੀ ਜਿੱਤਣਾ, ਉਹ ਸਪਿਰਿਟ ਉਹ ਸਪਿਰਿਟ ਜਿਹੜੀ ਹੈ ਨਾ, ਸਪਿਰਿਟ ਮੈਂ ਦੇਖੀ ਤੁਹਾਡੇ ਤੁਹਾਡੇ ਵਿੱਚ, ਸਪਿਰਿਟ ਜਿੱਤਣ ਦੀ ਸਪਿਰਿਟ। ਅੱਛਾ, ਮੈਂ ਇੱਕ ਗੱਲ ਦੇਖਿਆ, ਜਿਸ ਪਾਰਟੀ ਦੇ ਵਰਕਰਾਂ 'ਚ ਹੋ ਜੇ ਨਾ ਇਹ ਜਿੱਤਣਾ ਹੀ ਜਿੱਤਣਾ ਹੈ, ਉਹ ਜਿੱਤ ਕੇ ਹੀ ਰਹਿੰਦੇ। ਦੂਜੀ ਗੱਲ ਜਿਹੜੀ ਆਪਣੀ ਅਕਾਲੀ ਦਲ ਦੇ ਪਾਰਟੀ ਦੇ ਵਰਕਰਾਂ ਦਾ ਮੁਕਾਬਲਾ ਹੋਰ ਕੋਈ ਪਾਰਟੀ ਨਹੀਂ ਕਰ ਸਕਦੀ। ਜੇ ਜੇ ਆਪਣੇ ਵਰਕਰ ਆਪਣੇ ਜੋ ਵਰਕਰ ਢਿੱਲੇ ਹੋ ਜਾਂਦੇ ਆ, ਫਿਰ ਪਾਰਟੀ ਨੂੰ ਰੈਸਟ ਦਵਾਉਂਦੇ ਆ ਪੰਜ ਸਾਲ ਵਾਸਤੇ। ਜਦੋਂ ਕਾਇਮ ਹੋ ਜਾਂਦੇ ਆ, ਫਿਰ ਕਹਿੰਦੇ ਚਲੋ ਆਪਾਂ ਸਰਕਾਰ ਬਣਾਉਣੀ ਹੈ। ਮੂਡ ਤੁਹਾਡਾ ਹੀ ਹੈ। ਪਿਛਲੀ ਵਾਰ ਤੁਸੀਂ ਮੂਡ ਕਿਹਾ ਸੀ ਨਹੀਂ ਪੰਜ ਸਾਲ ਥੋੜੀ ਆਰਾਮ ਜੇ ਕਰੀਏ। ਐਤਕੀਂ ਮੈਂ ਦੇਖਿਆ ਬੀਬੀਆਂ ਨੇ ਘਰ ਘਰ ਜਾ ਕੇ, ਨੌਜਵਾਨਾਂ ਨੇ, ਸਾਰਿਆਂ ਨੇ ਲੱਗੇ। ਅਕਾਲੀ ਦਲ ਤੁਹਾਡੀ ਆਪਣੀ ਪਾਰਟੀ ਹੈ ਪੰਜਾਬ ਦੀ, ਤੋ ਇਸ ਕਰਕੇ ਬਹੁਤ ਜ਼ਰੂਰੀ ਹੈ ਇਸ ਪਾਰਟੀ ਨੂੰ ਤਕੜਾ ਰੱਖਣਾ, ਬਹੁਤ ਜ਼ਰੂਰੀ ਹੈ। ਅੱਜ ਜੋ ਹਾਲਾਤ ਬਣੇ ਆ, ਉਹਦੇ 'ਚ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਐਤਕੀ ਜਿਹੜਾ ਮੈਂ ਦੇਖਿਆ, ਇਲੈਕਸ਼ਨ ਹੋ ਗਿਆ ਇੰਡੀਆ ਤੇ ਐਨਡੀਏ ਦੇ ਖਿਲਾਫ, ਆਪਾਂ ਵਿੱਚ ਹੀ ਰਹਿ ਗਏ ਵਿੱਚ।
ਸਾਰੇ ਪ੍ਰਧਾਨ ਜੀ ਬੋਲ ਰਹੇ ਹੈਗੇ ਆ, ਬਾਕੀ ਮੈਂ ਸੈਂਡ ਕਰ ਦਾਂਗਾ, ਮੈਨੂੰ ਟਾਈਮ ਦਿਓ।
ਮੈਨੂੰ ਲੱਗਦਾ ਜਿਹੋ ਜਿਹਾ ਲੋਕਾਂ ਦਾ ਮੂਡ ਹੈ, ਦੋ ਹਜ਼ਾਰ ਸਤਾਈ ਤੁਸੀਂ ਆਪਣੀ ਸਰਕਾਰ ਬਣਾਈ ਲੈਣੀ ਹੈ। ਮੈਨੂੰ ਪਤਾ ਅੱਜ ਤੋਂ ਹੀ ਲੱਗ ਜਾਓ। ਪਹਿਲੀ ਗੱਲ ਤਾਂ ਆਪਣੇ ਬਾਈ ਇਲੈਕਸ਼ਨ ਆ ਜਾਣਾ ਹੈ ਗਿੱਦੜਬਾਹੇ, ਉਹਦੀ ਆਪਾਂ ਮਤਲਬ ਅੱਧੀਆਂ ਦੀ ਰਿਸ਼ਤੇਦਾਰੀ। ਇੱਕ ਦੱਸਿਓ ਕਿੰਨੇ ਹੱਥ ਖੜੇ ਕਰੋ, ਕਿੰਨਿਆਂ ਦੀ ਰਿਸ਼ਤੇਦਾਰੀ ਗਿੱਦੜਬਾਹੇ ਆ? ਇਹ ਸਾਰਿਆਂ ਦੀ ਰਿਸ਼ਤੇਦਾਰੀ ਗਿੱਦੜਬਾਹੇ ਆ? ਉਹ ਝੂਠ ਨਾ ਬੋਲੇ, ਸਹੀ ਹੁਣ ਸਹੀ ਹੱਥ ਖੜੇ ਕਰੋ।
ਜਦੋਂ ਗਿੱਦੜਬਾਹਾ ਹੀ ਲੈਣਾ, ਫਿਰ ਸਾਰਿਆਂ ਦੀ ਰਿਸ਼ਤੇਦਾਰੀ ਹੈ।
ਉਹ ਫਿਰ ਹੈ ਅੱਛਾ, ਫਿਰ ਤਾਂ ਲੈ ਲਿਆ ਕੰਮ ਆਪਾਂ ਹੈਂ। ਬਸ ਹੁਣ ਚਿੰਬੜ ਜਾਓ, ਹੁਣੀ ਚਲੇ ਜਾਓ, ਗੱਲ ਕਹਿਣਾ ਇੱਕ ਪਾਸੇ ਹੋ ਜਾਓ। ਦੇਖੋ, ਕਿਸੇ ਹਾਲਤ 'ਚ ਆਪਾਂ ਆਪਣੀ ਸਰਕਾਰ ਲੈ ਕੇ ਆਉਣੀ ਹੈ। ਤੁਸੀਂ ਦੇਖਿਆ ਬਾਦਲ ਸਾਹਿਬ ਮੁੱਖ ਮੰਤਰੀ ਸੀ, ਉਦੋਂ ਨਜ਼ਾਰਾ ਸੀ ਕਿ ਨਹੀਂ? ਕੋਈ ਟੈਨਸ਼ਨ ਨਹੀਂ ਸੀ। ਕਿੰਨੀ ਡਿਵੈਲਪਮੈਂਟ ਹੋਈ ਤੁਹਾਡੇ, ਖਾਸ ਕਰਕੇ ਦਿਹਾਤੀ ਦਾ, ਮਤਲਬ ਲੰਘਦੇ ਟੱਪਦੇ ਬਾਦਲ ਸਾਹਿਬ ਕੋਈ ਨਾ ਕੋਈ ਚੀਜ਼ ਬਣਾਈ ਜਾਂਦੇ ਸੀ। ਆਹ ਦਸ ਸਾਲ ਆਪਣੇ ਖਰਾਬ ਹੋ ਗਏ, ਦਸ ਸਾਲ ਤੋਂ। ਇਸ ਕਰਕੇ ਹੁਣ ਆਪਾਂ ਕਮਜ਼ੋਰੀ ਨਹੀਂ ਦਿਖਾ। ਜੇ ਢਾਈ ਸਾਲ ਹੈ, ਆਹ ਢਾਈ ਸਾਲ।
ਬਾਨਵੇਂ ਸੀਟਾਂ ਵਿੱਚੋਂ ਤੁਸੀਂ ਇਕੱਲੇ ਤੇਤੀ ਵਿੱਚ ਲੀਡ ਲੈ ਚੁੱਕੇ ਹੋ। ਤੁਹਾਡਾ ਵੋਟ ਸ਼ੇਅਰ ਇਕੱਲੇ ਬਠਿੰਡੇ ਵਿੱਚ ਹੀ ਪੰਜਾਹ ਫੀਸਦੀ ਘਟ ਗਿਆ ਦੋ ਸਾਲਾਂ ਦੇ ਵਿੱਚ। ਅੱਜ ਕਿਹੜੇ ਮੂੰਹ ਦੇ ਨਾਲ ਤੁਸੀਂ ਕੁਰਸੀ 'ਤੇ ਬੈਠੇ ਹੋ? ਜੇ ਮਾੜੀ ਮੋਟੀ ਵੀ ਸ਼ਰਮ ਹੈ ਤੇ ਤੁਹਾਨੂੰ ਸਭ ਤੋਂ ਪਹਿਲੇ ਆਪਣਾ ਅਸਤੀਫਾ ਤੁਹਾਨੂੰ ਖੁਦ ਦੇਣਾ ਚਾਹੀਦਾ ਹੈ। ਲੋਕਾਂ ਨੇ ਤੁਹਾਡੀ ਕਿਕਲੀ ਦਾ ਵੀ ਜਵਾਬ ਦਿੱਤਾ, ਤੁਹਾਡੇ ਤੇਰਾਂ ਜ਼ੀਰੋ ਦਾ ਵੀ ਜਵਾਬ ਦਿੱਤਾ, ਤੇ ਹੁਣ ਮੇਰਾ ਖਿਆਲ ਹੁਣ ਤੁਹਾਨੂੰ ਲੋਕਾਂ ਦਾ ਫਤਵਾ ਨੂੰ ਸਮਝਣ ਦੀ ਲੋੜ ਹੈ। ਤੇ ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ, ਇਹ ਸਾਰੇ ਭਾਵੇਂ ਇਕੱਠੇ ਹੋ ਜਾਣ, ਇਹ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਖੇਤਰੀ ਪਾਰਟੀ ਪੰਥ ਦੀ ਨੁਮਾਇੰਦੀ ਜਥੇਬੰਦੀ ਨੂੰ ਖਤਮ ਕਰਨ ਵਾਸਤੇ ਹਰ ਤਰ੍ਹਾਂ ਦੀ ਸਾਜ਼ਿਸ਼ ਕਰ ਰਹੇ ਨੇ। ਆਉਣ ਵਾਲੇ ਮਹੀਨੇ 'ਚ ਕਈ ਕੁਝ ਹੋਰ ਕਰਨਗੇ। ਇਹਨਾਂ ਦਾ ਨਿਸ਼ਾਨਾ ਸਿਰਫ ਇੱਕ ਹੈ, ਖੇਤਰੀ ਪਾਰਟੀ ਨੂੰ ਖਤਮ ਕਰੀਏ, ਸ਼ੁਰੂ ਕਰੀਏ ਬਾਦਲ ਪਰਿਵਾਰ ਦੇ ਨਾਲ। ਲੇਕਿਨ ਜਿੰਨੀ ਦੇਰ ਤੁਸੀਂ ਬਾਦਲ ਪਰਿਵਾਰ ਦੇ ਪਿੱਠ 'ਤੇ ਖੜੇ ਹੋ, ਨਾ ਬਾਦਲ ਪਰਿਵਾਰ ਨੂੰ ਫਿਕਰ ਹੈ ਤੇ ਨਾ ਅਕਾਲੀ ਦਲ ਨੂੰ ਕੋਈ ਫਿਕਰ ਹੈ। ਤੁਹਾਡੀ ਤੇਰਾਂ ਸੀਟਾਂ ਵਿੱਚੋਂ ਹੀ ਜਿਹੜੀ ਬਠਿੰਡੇ ਸੀਟ ਦੀ ਤੁਸੀਂ ਮਾਨ ਰੱਖਿਆ, ਲਾਜ ਰੱਖੀ, ਇੱਜ਼ਤ ਰੱਖੀ, ਉਹਨੇ ਬਾਕੀ ਸਾਰੀ ਸੀਟਾਂ ਨੂੰ ਬਰਾਬਰ ਕਰ ਛੱਡਿਆ। ਤੁਸੀਂ ਇਕੱਲੇ ਹੋ। ਤੇ ਮੈਂ ਖਾਸ ਬੀਬੀਆਂ ਦਾ ਧੰਨਵਾਦ ਕਰਨਾ ਚਾਹਾਂਗੀ, ਕਿਉਂਕਿ ਇੱਕ ਔਰਤ ਹੋਣ ਦੇ ਨਾਤੇ ਮੈਨੂੰ ਪਤਾ ਹੈ ਘਰ ਛੱਡਣਾ, ਬੱਚੇ ਛੱਡ ਕੇ ਜਾ ਕੇ ਫੀਲਡ 'ਚ ਕੰਮ ਕਰਨਾ ਕਿੰਨਾ ਔਖਾ ਹੁੰਦਾ ਹੈ। ਇਹੋ ਜਿਹੀ ਬੀਬੀਆਂ ਜਿਨ੍ਹਾਂ ਨੇ ਡੋਰ ਟੂ ਡੋਰ ਕੱਢਿਆ, ਪਿੰਡ ਪਿੰਡ ਜਾ ਕੇ ਇਕਾਈਆਂ ਬਣਾਈਆਂ, ਮੇਰੇ ਪ੍ਰੋਗਰਾਮਾਂ 'ਚ ਪਹੁੰਚੇ, ਜਿੱਥੇ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ, ਉੱਥੇ ਸਾਡੇ ਤੁਹਾਡੇ ਸਾਰਿਆਂ ਦਾ ਸ਼ੁਕਰਾਨਾ ਕਰਕੇ ਮੈਂ ਤੁਹਾਨੂੰ ਆਹੀ ਵਿਸ਼ਵਾਸ ਦਿਲਾਣਾ ਚਾਹੁੰਦੀ ਹਾਂ ਕਿ ਜਿਹੜੀ ਆਸ ਤੇ ਉਮੀਦ ਦੇ ਨਾਲ ਤੁਸੀਂ ਸਾਡੇ ਸਾਰਿਆਂ ਦਾ ਤੁਸੀਂ ਸਾਥ ਦਿੱਤਾ ਹੈ, ਮੈਂ ਪਰਮਾਤਮਾ ਦੇ ਚਰਨਾਂ 'ਚ ਮੈਂ ਅਰਦਾਸ ਕਰਦੀ ਹਾਂ ਕਿ ਗੁਰੂ ਸਾਹਿਬ ਸੁਖਬੀਰ ਜੀ ਨੂੰ ਮੈਨੂੰ ਉਹ ਬਲ ਬਖਸ਼ਣ ਕਿ ਅਸੀਂ ਤੁਹਾਡੀ ਉਮੀਦਾਂ 'ਚ ਪੂਰੇ ਉਤਰ ਸਕੀਏ। ਪੰਜਾਬ ਦੇ ਸਾਹਮਣੇ ਜਿਹੜੇ ਬਹੁਤ ਵੱਡੇ ਮਸਲੇ ਨੇ, ਬਹੁਤ ਤਰ੍ਹਾਂ ਦੀ ਚੁਣੌਤੀਆਂ, ਸਾਡਾ ਪਾਣੀ ਖੋਹਣ ਨੂੰ ਫਿਰਦੇ ਨੇ, ਸਾਡੇ ਕਿਸਾਨੀ ਨੂੰ ਕਮਜ਼ੋਰ ਕਰਨ ਨੂੰ ਫਿਰਦੇ ਨੇ, ਨਸ਼ਿਆਂ ਦੇ ਨਾਲ ਮੇਰੀ ਮਾਵਾਂ ਦੇ ਬਹੁਤ ਵੱਡਾ ਫਿਕਰ ਆਪਦੇ ਜਵਾਕਾਂ ਨੂੰ ਲੈ ਕੇ, ਨੌਜਵਾਨ ਬੱਚੇ ਬੇਰੋਜ਼ਗਾਰ ਫਿਰ ਰਹੇ ਨੇ, ਪੰਜਾਬ ਕਿਹੜੀ ਦਿਸ਼ਾ 'ਚ ਜਾ ਰਿਹਾ ਹੈ, ਇਹਦਾ ਫਿਕਰ ਜਿੱਥੇ ਤੁਹਾਨੂੰ ਹੈ, ਸਾਨੂੰ ਸਾਰਿਆਂ ਨੂੰ ਹੈ। ਮਾਲਿਕ ਕਿਰਪਾ ਕਰਨ, ਇਹ ਸਾਰੀ ਤਾਕਤਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ ਪੰਜਾਬ ਦੇ ਉੱਤੇ ਹਾਵੀ ਹੋ ਕੇ ਪੰਜਾਬ ਨੂੰ ਕਾਬੂ ਕਰਨ ਵਾਸਤੇ, ਤੇ ਫਿਰ ਮਾਲਿਕ ਦੀ ਰਹਿਮਤ ਹੋਏ ਤੇ ਇਹਨਾਂ ਤਾਕਤਾਂ ਦਾ ਕੁਝ ਨਹੀਂ ਹੋਣਾ। ਮਾਲਿਕ ਕਿਰਪਾ ਕਰਕੇ ਤੁਹਾਡੇ ਆਸ਼ੀਰਵਾਦ ਸਦਕਾ ਤੁਸੀਂ ਆਪਣੀ ਸਰਕਾਰ ਲੈ ਕੇ ਆਓ। ਹੁਣ ਕਮਰ ਕੱਸ ਲਓ। ਬਠਿੰਡੇ ਦਾ ਮੋਰਚਾ ਤੁਸੀਂ ਫਤਿਹ ਕਰ ਲਿਆ ਹੈ, ਹੁਣ ਗਿੱਦੜਬਾਹਾ ਦਾ ਮੋਰਚਾ ਆਪਾਂ ਫਤਿਹ ਫਤਿਹ ਕਰ ਲਿਆ। ਗਵਾਂਢ 'ਚ ਬੈਠੇ ਹੋ, ਜਿੱਥੇ ਜਿੱਥੇ ਰਿਸ਼ਤੇਦਾਰੀਆਂ ਨੇ, ਜਿਹੜੇ ਪਿੰਡ 'ਚ, ਬਸ ਕਮਰ ਕੱਸ ਲਓ। ਜਿਵੇਂ ਬਠਿੰਡੇ 'ਚ ਕੀਤਾ, ਹੁਣ ਡੰਕੇ ਦੀ ਚੋਟ ਤੇ ਗਿੱਦੜਬਾਹਾ ਵੀ ਲੈ ਕੇ ਅਸੀਂ ਹਟਣਾ ਹੈਗਾ।
ਬੀਬਾ ਜੀ, ਤੁਹਾਡੀ ਸੋਚ ਤੇ, ਪ੍ਰਧਾਨ ਸਾਹਿਬ ਤੁਹਾਡੀ ਸੋਚ ਤੇ, ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੋਲੇ ਸੋ ਨਿਹਾਲ।
ਵੈਸੇ ਨਿਸ਼ਾਨਾ ਤਾਂ ਪੰਜ ਦੀ ਪੰਜ ਸੀਟਾਂ ਨੇ।